ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਕੁਰਬਾਨੀਆਂ ਦਾ ਦੌਰ ਬੜਾ ਤਕੜਾ ਹੈ ਅਤੇ ਜ਼ੁਲਮਾਂ ਦਾ ਵੀ ਅੰਤ ਨਹੀਂ। ਚਮਕੌਰ ਦੀ ਕੱਚੀ ਗੜੀ ਹੈ, ਸਤਾਰਾਂ ਸੌ ਇਕਾਹਠ ਦਾ ਸਮਾਂ ਹੈ ਅਤੇ ਸੱਤ ਪੋਹ ਦਾ ਦਿਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜੀ ਦੇ ਵਿੱਚ ਦਾਖਲ ਨੇ। ਬਾਹਰੋਂ ਦਸ ਲੱਖ ਵੈਰੀ ਨੇ ਘੇਰਾ ਪਾਇਆ ਹੋਇਆ ਹੈ। ਐਲੀ ਐਲੀ ਦੇ ਨਾਅਰੇ ਮਾਰਦੇ ਵੈਰੀ ਚਮਕੌਰ ਦੀ ਗੜੀ ਵੱਲ ਵਧਦੇ ਆ ਰਹੇ ਨੇ। ਅੱਗੋਂ ਸਿੰਘ ਵੱਧ ਵੱਧ ਕੇ ਸ਼ਹੀਦੀਆਂ ਪਾ ਰਹੇ ਨੇ। ਜੰਗ ਜਮਾ ਭਖ ਗਿਆ। ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਚੜ੍ਹਦੀ ਜਵਾਨੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੇ ਪਿਤਾ ਦੇ ਚਰਨਾਂ ਤੇ ਸੀਸ ਝੁਕਾ ਕੇ ਜੋੜ ਕੇ ਹੱਥ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ, ਲੋਕ ਅੱਜ ਤੱਕ ਤੁਹਾਨੂੰ ਪਿਤਾ ਦਾ ਦਾਨੀ ਕਹਿੰਦੇ ਰਹੇ ਨੇ, ਪਰ ਅੱਜ ਮੇਰਾ ਮਨ ਕਰਦਾ ਪਾਤਸ਼ਾਹ ਕਿ ਮੈਂ ਤੁਹਾਨੂੰ ਪੁੱਤਰਾਂ ਦਾ ਦਾਨੀ ਲੋਕਾਂ ਤੋਂ ਅਖਵਾ ਦਿਆਂ। ਮੇਰੇ ਸਤਿਗੁਰੂ ਕਹਿੰਦੇ, ਭਾਈ ਅਜੀਤ ਸਿੰਘਾ, ਉਹ ਦੁਨੀਆ ਦੇ ਸਾਰੇ ਦੀ ਗੱਲ ਹੈ, ਕੀ ਆਖਣਗੇ। ਪਰ ਅਜੀਤ ਸਿੰਘ ਨੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ, ਸਿੰਘ ਸ਼ਹੀਦੀਆਂ ਪਾ ਰਹੇ ਨੇ, ਕਿਰਪਾ ਕਰੋ ਮੈਨੂੰ ਵੀ ਆਗਿਆ ਦਿਓ, ਮੈਂ ਬੈਰੀ ਦੌ ਦੇ ਨਾਲ ਲੋਹਾ ਲੈ ਕੇ ਧਰਮ ਖਾਤਰ ਆਪਣਾ ਸੀਸ ਵਾਰ ਕੇ ਸ਼ਹੀਦਾਂ ਦੀ ਲੜੀ ਵਿੱਚ ਦਾਖਲ ਹੋ ਜਾਵਾਂ। ਧੰਨ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਜਦੋਂ ਆਪਣੇ ਪੁੱਤਰ ਅਜੀਤ ਸਿੰਘ ਤੋਂ ਇਹ ਵਚਨ ਸੁਣੇ, ਸਤਿਗੁਰਾਂ ਨੇ ਛਾਤੀ ਨਾਲ ਲਾਇਆ, ਮੱਥਾ ਚੁੰਮਿਆ, ਕਹਿੰਦੇ ਅਜੀਤ ਸਿੰਘਾ, ਆ ਫਿਰ ਤੈਨੂੰ ਤਿਆਰ ਕਰੀਏ, ਤੈਨੂੰ ਜੰਗ ਦਾ ਦਾਅ ਦੱਸੀਏ। ਹੁਣ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਨੂੰ ਲਾ ਕੇ ਛਾਤੀ ਦੇ ਨਾਲ ਕਰਕੇ ਪਿਆਰ, ਸਜਾ ਕੇ ਮੱਥੇ ਦੇ ਉੱਤੇ ਕਲਗੀ, ਜਿਵੇਂ ਜੰਗ ਦੇ ਦਾਅ ਪੇਚ ਦੱਸਣ ਲੱਗੇ ਐ, ਉਹਨਾਂ ਲਾਈਨਾਂ ਨੂੰ ਆਪਦੇ ਸਾਹਮਣੇ ਢਾਡੀ ਜੱਥਾ ਇਹ ਇਉਂ ਬਿਆਨ ਕਰਦਾ ਜੀ।
ਓ ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ। ਓ ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ। ਆਖਦੇ ਅਜੀਤ ਤਾਈ ਗੁਰੂ ਸਾਹਿਬ ਬੋਲ ਕੇ,
ਸਿਰ ਲਾਉਣੇ ਵੈਰੀਆਂ ਦੇ ਤੇਗਾਂ ਨਾਲ ਤੋਲ ਕੇ।
ਆਖਦੇ ਅਜੀਤ ਤਾਈ ਗੁਰੂ ਸਾਹਿਬ ਬੋਲ ਕੇ,
ਸਿਰ ਲਾਉਣੇ ਵੈਰੀਆਂ ਦੇ ਤੇਗਾਂ ਨਾਲ ਤੋਲ ਕੇ।
ਓ ਕਰਦੇ ਤਿਆਰ ਹਾਥੀ ਪੁੱਤ ਨੂੰ, ਲਾਡਲੇ ਦੇ ਸੀਸ ਉੱਤੇ ਕਲਗੀ ਸਜਾ। ਮੇਰੇ
ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ। ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ।
ਉਹ ਦਸ ਲੱਖ ਵੈਰੀ ਨੇ ਚੁਫੇਰੇ ਘੇਰਾ ਪਾ ਲਿਆ।
ਗਲੀ ਵਿੱਚ ਥੋੜਿਆਂ ਨੇ ਸਾਨੂੰ ਹੈ ਤਕਾ ਲਿਆ।
ਦਸ ਲੱਖ ਵੈਰੀ ਨੇ ਚੁਫੇਰੇ ਘੇਰਾ ਪਾ ਲਿਆ।
ਗਲੀ ਵਿੱਚ ਥੋੜਿਆਂ ਨੂੰ ਸਾਨੂੰ ਹੈ ਤਕਾ ਲਿਆ।
ਉਹ ਤੀਰਾਂ ਤਲਵਾਰਾਂ ਨਾਲ ਯੋਧਿਆ, ਵੈਰੀਆਂ ਦੇ ਜਾ ਕੇ ਦਿਓ ਸੱਤਰ ਮੇਰੇ ਅਜੀਤ ਸਿੰਘ
ਲਾ। ਪੁੱਤਰਾ, ਵੈਰੀਆਂ ਦੇ ਉੱਤੇ ਜਾ ਕੇ ਝੰਡੀ ਖੜਕਾ। ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ।
ਉਹ ਜੰਗ ਦੇ ਮੈਦਾਨ ਵਿੱਚ ਰੱਖੀਏ ਨਾ ਸੁਸਤੀ।
ਮੇਲੇ ਦੀ ਵਧਾਈ ਪਹਿਲਾਂ ਜਿੱਤੀਏ ਜੇ ਕੁਸਤੀ।
ਜੰਗ ਦੇ ਮੈਦਾਨ ਵਿੱਚ ਰੱਖੀਏ ਨਾ ਸੁਸਤੀ।
ਮੇਲੇ ਦੀ ਵਧਾਈ ਪਹਿਲਾਂ ਜਿੱਤੀਏ ਜੇ ਕੁਸਤੀ।
ਉਸੇ ਨੂੰ ਸਿਆਣਾ ਲੋਕ ਆਖਦੇ, ਜਾ ਕੇ ਦੇਵੇ ਪਹਿਲਾਂ ਜਿਹੜਾ ਵੈਰੀ ਨੂੰ ਮੁਕਾ। ਮੇਰੇ
ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਵਿੱਚ ਜਾ ਕੇ ਝੰਡੀ ਖੜਕਾ। ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਵਿੱਚ ਜਾ ਕੇ ਝੰਡੀ ਖੜਕਾ।
ਪੰਜ ਸਿੰਘ ਬੱਚਾ ਤੇਰਾ ਨਾਲ ਇਹ ਜਾਣਗੇ।
ਵੈਰੀਆਂ ਦੇ ਨਾਲ ਚੰਦ ਜ਼ੋਰੇ ਦਿਖਾਣਗੇ।
ਪੰਜ ਸਿੰਘ ਬੱਚਾ ਤੇਰਾ ਨਾਲ ਇਹ ਜਾਣਗੇ।
ਵੈਰੀ ਦਲ ਨਾਲ ਜ਼ੋਰ ਤੇਗਾਂ ਦੇ ਵਿਖਾਣਗੇ।
ਉਹ ਕਰਨੇ ਆਜ਼ਾਦ ਹਿੰਦ ਦੇਸ ਨੂੰ, ਖੂਨ ਇਸ ਵਾਸਤੇ ਤੂੰ ਆਪਣਾ ਬਹਾ।
ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ। ਮੇਰੇ ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ।
ਉਹ ਇਹੋ ਜਿਹੇ ਮੌਕੇ ਨਾ ਕਦੇ ਵੀ ਹੱਥ ਆਉਣਗੇ।
ਭਾਗਾਂ ਵਾਲੇ ਬੰਦੇ ਹੀ ਸ਼ਹੀਦੀਆਂ ਨੂੰ ਪਾਉਣਗੇ।
ਇਹੋ ਜਿਹੇ ਮੌਕੇ ਨਾ ਕਦੇ ਵੀ ਹੱਥ ਆਉਣਗੇ।
ਭਾਗਾਂ ਵਾਲੇ ਬੰਦੇ ਹੀ ਸ਼ਹੀਦੀਆਂ ਨੂੰ ਪਾਉਣਗੇ।
ਉਹ ਸ਼ਾਹਪੀਣੀ ਲਿਖੂ ਇਤਿਹਾਸ ਨੂੰ, ਜਗ ਨਾ ਮਿਟਾਊਗਾ ਸਟੇਜਾਂ ਮੇਰੇ
ਉੱਤੇ ਗਾ। ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ।
ਮੇਰੇ
ਅਜੀਤ ਸਿੰਘ ਪੁੱਤਰਾ, ਵੈਰੀਆਂ ਦੇ ਨਾਲ ਜਾ ਕੇ ਝੰਡੀ ਖੜਕਾ।